ਉਹ ਪਾਪਾ, ਕੀ ਤੂੰ ਸੰਤਰੇ ਦੀਆਂ ਛਿੱਲੜਾਂ ਨੂੰ ਤੜਕਾ ਲਾਈ ਜਾਣਾ? ਲੈ ਗਿਆ ਉਹ ਤੜਕੇ ਦਾ ਸਮਾਨ।
ਪੁੱਤਰਾਂ ਦੀ ਖੰਘ ਦੀ ਦਵਾਈ ਬਣਦੀ ਆ, ਤੈਨੂੰ ਕੀ ਪਤਾ ਇਹਦਾ?
ਪਾਪਾ, ਢਾਬੇ ਦਾ ਕੰਮ ਮੰਦਾ ਚੱਲਣ ਡਿਆ, ਤੈਨੂੰ ਵੈਦ ਹੀ ਨਾ ਬਣਾ ਦਈਏ।
ਤੈਨੂੰ ਕਿੰਨੀ ਵਾਰ ਕਿਹਾ, ਹਿਸਾਬ ਨਾਲ ਬੋਲੇਗਾ, ਤਾਈਓ ਗਾਹਕ ਘੱਟ ਆਉਂਦੇ ਆ।
ਉਹ ਤੂੰ ਬੜੀ ਝੋਲ ਜੀ ਮਾਰਦਾ ਇੰਨਾ, ਤੇਰਾ ਕੀ ਬੈਰਿੰਗ ਟੁੱਟਾ ਆ?
ਉਹ ਜੋ ਜਹਾਨ ਦਾ ਇੱਟ ਵੱਟਾ ਇੱਥੇ ਲਾਇਆ ਹੈ, ਮੇਰਾ ਕੱਲ ਦਾ ਠੇਡਾ ਲਾ ਕੇ ਪੈਰ ਨੂੰ ਮਚਕੋੜ ਆ ਗਈ, ਇੱਥੇ ਫਰਸ਼ ਪਾ।
ਉਹ ਛਿੱਤੀ ਤੇ ਦੇ ਜਾ। ਉਹ ਪਵਾਉਨੇ ਆ ਫਰਸ਼ ਵਾਟੀਆਂ ਤੋਂ ਬਾਅਦ। ਨਾਲੇ ਤੂੰ ਵੀ ਰਾਸ਼ਨ ਥੋੜਾ ਘੱਟ ਖਾਇਆ ਕਰ, ਸਾਰੀ ਦਿਹਾੜੀ ਸੁਸਤੀ ਪਾ ਛੱਡਦਾ, ਠੇਡੇ ਹੀ ਲੱਗਣੇ। ਨਾਲੇ ਤੈਨੂੰ ਕਹੇ ਟੇਬਲਾਂ ਤੇ ਕੱਪੜਾ ਮਾਰਦੀ, ਮਾਰਿਆ ਕਿ ਨਹੀਂ? ਤੂੰ ਕਹੇ ਟੇਬਲਾਂ ਤੇ
ਉਹ ਮਾੜੂ ਲੈ ਗਿਆ ਵਾ ਤੜਕੇ ਦਾ ਸਮਾਨ।
ਉਹ ਪਾਪਾ, ਕੀ ਤੂੰ ਸੰਤਰੇ ਦੀਆਂ ਉਹ ਤੂੰ ਬੜੀ ਝੋਲ ਜੀ ਮਾਰਦਾ ਹੁੰਦਾ, ਤੇਰਾ ਕੀ ਬੈਰਿੰਗ ਟੁੱਟਾ ਆ?
ਪੁੱਤਰਾਂ ਦੀ ਖੰਘ ਦੀ ਦਵਾਈ ਬਣਦੀ ਆ।
ਉਹ ਜੋ ਜਹਾਨ ਦਾ ਇੱਟ ਵੱਟਾ ਇੱਥੇ ਲਾਇਆ ਹੈ, ਮੇਰਾ ਕੱਲ ਦਾ ਠੇਡਾ ਲਾ ਕੇ ਪੈਰ ਨੂੰ ਮਚਕੋੜ ਆ ਗਈ, ਇੱਥੇ ਫਰਸ਼ ਪਾ।
ਉਹ ਪਵਾਉਨੇ ਆ ਫਰਸ਼ ਵਾਟੀਆਂ ਤੋਂ ਬਾਅਦ। ਨਾਲੇ ਤੂੰ ਵੀ ਰਾਸ਼ਨ ਥੋੜਾ ਘੱਟ ਖਾਇਆ ਕਰ, ਸਾਰੀ ਦਿਹਾੜੀ ਸੁਸਤੀ ਪਾ ਛੱਡਦਾ, ਠੇਡੇ ਹੀ ਲੱਗਣੇ ਆ। ਨਾਲੇ ਤੈਨੂੰ ਕਹੇ ਟੇਬਲਾਂ ਤੇ ਕੱਪੜਾ ਮਾਰਦੀ, ਮਾਰਿਆ ਕਿ ਨਹੀਂ?
ਉਹ ਮਾਰ ਦੇਣਾ, ਗਾੜੀ ਕਿਹੜਾ ਜਾਣ ਜਾਣ ਕੇ ਖਲੋਤੀ ਹੈ। ਤੇ ਨਾਲੇ ਦੱਸ ਫਿਰ ਕਿਹੜੀ ਕਿਹੜੀ ਸਬਜ਼ੀ ਬਣਾਉਣੀ ਅੱਜ?
ਉਹ ਬਣਾ ਲੈਨੇ ਆ, ਜਿਹੜੀਆਂ ਪਰਸੋਂ ਚੌਥ ਦੀਆਂ ਬਣਾ ਕੇ ਰੱਖੀਆਂ ਉਹ ਤੇ ਪਹਿਲੋਂ ਮੁਕਾ ਲਗੇ।
ਤੇ ਫਿਰ ਆ ਗੰਢੇ ਕੀ ਕਰਨ ਨੂੰ ਮੰਗਾ ਲਈ?
ਓਏ ਤੇ ਆਉਂਦੇ ਜਾਂਦੇ ਗਾਹਕਾਂ ਨੂੰ ਪਤਾ ਲੱਗਦਾ ਵੀ ਸਬਜ਼ੀਆਂ ਤਾਜ਼ੀਆਂ ਹੀ ਆ। ਉਹ ਤੂੰ ਬੜੀ ਝੋਲ ਜੀ ਮਾਰਦਾ ਹੁੰਦਾ, ਤੇਰਾ ਕੀ ਬੈਰਿੰਗ ਟੁੱਟਾ ਆ?
ਉਹ ਜੋ ਜਹਾਨ ਦਾ ਇੱਟ ਵੱਟਾ ਇੱਥੇ ਲਾਇਆ ਹੈ, ਮੇਰਾ ਕੱਲ ਦਾ ਠੇਡਾ ਲਾ ਕੇ ਪੈਰ ਨੂੰ ਮਚਕੋੜ ਆ ਗਈ, ਇੱਥੇ ਫਰਸ਼ ਪਾ।
ਉਹ ਪਵਾਉਨੇ ਆ ਫਰਸ਼ ਵਾਟੀਆਂ ਤੋਂ ਬਾਅਦ। ਨਾਲੇ ਤੂੰ ਵੀ ਰਾਸ਼ਨ ਥੋੜਾ ਘੱਟ ਖਾਇਆ ਕਰ, ਸਾਰੀ ਦਿਹਾੜੀ ਸੁਸਤੀ ਪਾ ਛੱਡਦਾ, ਠੇਡੇ ਹੀ ਲੱਗਣੇ।
ਕਹਿੰਦਾ ਰਾਸ਼ਨ ਘੱਟ ਖਾਇਆ ਕਰ।
ਉਹ ਮਾਰੂ, ਆ ਲੂਣ ਨਹੀਂ ਪਾਇਆ ਤੇ ਜਾ ਲੂਣ ਫੜ ਕੇ ਲਿਆ, ਲੂਣ ਘੱਟ ਆ।
ਨਾਲੇ ਤੈਨੂੰ ਕਹੀ ਟੇਬਲਾਂ ਤੇ ਕੱਪੜਾ ਮਾਰਦੀ ਮਾਰਿਆ ਕਿ ਨਹੀਂ?
ਉਹ ਮਾਰ ਦੇਣਾ, ਗਾੜੀ ਕਿਹੜਾ ਜਾਣ ਜਾਣ ਕੇ ਖਲੋਤੀ ਹੈ। ਤੇ ਨਾਲੇ ਦੱਸ ਫਿਰ ਕਿਹੜੀ ਕਿਹੜੀ ਸਬਜ਼ੀ ਬਣਾਉਣੀ ਅੱਜ?
ਜਿੰਨਾ ਤੂੰ ਤੰਗ ਕੀਤਾ, ਮੈਨੂੰ ਜ਼ਿਆਦਾ ਤੈਨੂੰ ਹੀ ਕਿਸੇ ਦਿਨ ਲੂਣ ਦੇਣਾ ਹੀ ਪੈਣਾ।
ਉਹ ਬਣਾ ਲੈਨੇ ਆ, ਜਿਹੜੀਆਂ ਪਰਸੋਂ ਚੌਥ ਦੀਆਂ ਬਣਾ ਕੇ ਰੱਖੀਆਂ ਉਹ ਤੇ ਪਹਿਲੋਂ ਮੁਕਾ ਲਗੇ।
ਤੇ ਫਿਰ ਆ ਗੰਢੇ ਕੀ ਕਰਨ ਨੂੰ ਮੰਗਾ ਲਈ?
ਓਏ ਤੇ ਆਉਂਦੇ ਜਾਂਦੇ ਗਾਹਕਾਂ ਨੂੰ ਪਤਾ ਲੱਗਦਾ ਵੀ ਸਬਜ਼ੀਆਂ ਤਾਜ਼ੀਆਂ ਹੀ ਆ। ਉਹ ਲੈ ਆ ਲੂਣ ਕੇ ਇੱਥੇ ਤੈਨੂੰ ਜਿੰਨ ਚੰਬੜ ਗਿਆ।
ਜਿੰਨ ਨਹੀਂ, ਮੈਨੂੰ ਤੇ ਤੂੰ ਹੀ ਚੰਬੜਿਆ ਸਵੇਰ ਦਾ।
ਉਹ ਕਾਕੂ ਯਾਰ, ਸਹੁਰਿਆਂ ਦਾ ਪੈਂਡਾ ਹੀ ਮਾਰ ਜਾਂਦਾ।
ਉਹ ਮਾਰੂ, ਆ ਲੂਣ ਨਹੀਂ ਪਾਇਆ ਤੇ ਜਾ ਲੂਣ ਫੜ ਕੇ ਲਿਆ, ਲੂਣ ਘੱਟ ਆ।
ਹੋਰ ਕੀ, ਤੂੰ ਵੀ ਉਦੋਂ ਆਨਾ ਜੰਜ ਜਾਣੀ ਹੀ ਜਾਣੀ ਆ। ਉਦੋਂ ਆਨਾ ਮੈਂ ਵਿਆਹ ਉੱਥੇ ਹੀ ਕਰਾਉਣਾ ਵਾ, ਨਹੀਂ ਤੇ ਮੈਂ ਨਹਿਰ ਛਾਲ ਮਾਰ ਦੇਣੀ ਆ।
ਜਿੰਨਾ ਤੂੰ ਤੰਗ ਕੀਤਾ, ਮੈਨੂੰ ਜ਼ਿਆਦਾ ਤੈਨੂੰ ਹੀ ਕਿਸੇ ਦਿਨ ਲੂਣ ਦੇਣਾ।
ਸਵੇਰ ਦਾ ਭਾਲਿਆ ਤੂੰ ਜਿੱਦਾਂ ਟੂਲ ਤੇ ਬਾਂਦਰ ਭਾਲਿਆ ਹੁੰਦਾ ਵਾ। ਭੁੱਖ ਨਾਲ ਜਾਨ ਨਿਕਲਣ ਡਈ ਆ, ਖਿਲਾਰ ਨਹੀਂ ਹੁਣ ਕਿਤੇ ਢਾਬਾ ਹੋਊਗਾ ਨਾ, ਰੋਟੀ ਖਾ ਲਈਏ ਕਿਤੇ ਮਾਸਾ। ਪਿੰਡ ਜਾਣ ਲੱਗਿਆ ਜੇ ਟਾਈਮ ਲੱਗਣਾ ਵਾ।
ਚੰਗਾ, ਖਿਲਾਰ ਲੈਣਾ।
ਉਹ ਲੈ ਆ ਲੂਣ ਕੇ ਇੱਥੇ ਤੈਨੂੰ ਜਿੰਨ ਚੰਬੜ ਗਿਆ।
ਜਿੰਨ ਨਹੀਂ, ਮੈਨੂੰ ਤੇ ਤੂੰ ਹੀ ਚੰਬੜਿਆ ਸਵੇਰ ਦਾ।
ਉਹ kaku ਯਾਰ ਸਾਰਿਆਂ ਦਾ ਪੈੜਾ ਹੀ ਮਾਰ ਜਾਂਦਾ ਯਾਰ ਅੰਤਰਾਂ। ਹੋਰ ਕੀ, ਤੂੰ ਵੀ ਉਦੋਂ ਆਂਦਾ ਜੱਜ ਜਾਣੀ ਜਾਣੀ
ਮੈਂ ਆਰਡਰ ਦੇ ਕੇ ਆਇਆ।
ਉਦੋਂ ਆਂਦਾ ਮੈਂ ਵਿਆਹ ਉੱਥੇ ਹੀ ਕਰਾਉਣਾ ਵਾ, ਨਹੀਂ ਤੇ ਮੈਂ ਨਹਿਰ ਛਾਲ ਮਾਰ ਦੇਣੀ।
ਕੀ ਹਾਲ ਆ ਨਿੱਕੇ ਵੀਰ?
ਸਵੇਰ ਦਾ ਭਾਲਿਆ ਤੂੰ ਤੇ ਬਾਂਦਰ ਭਾਲਿਆ ਹੁੰਦਾ ਵਾ।
ਵੇਖ ਲਾ ਵੀ।
ਭੁੱਖ ਨਾਲ ਜਾਨ ਨਿਕਲਣੀ ਹੈ, ਖਿਲਾਰ ਨਹੀਂ
ਮਾਰੇ ਰੋਟੀ ਲਾਉਂਦੇ ਹੋ ਰਹੀ ਇੱਥੇ ਤੰਦੂਰ ਚ ਇੱਟਾਂ ਲਾਉਂਦੇ।
ਤੇ ਕਿਹੜੀ ਕਿਹੜੀ ਸਬਜ਼ੀ ਆ?
ਸਬਜ਼ੀ ਆਪਣੇ ਕੋਲ ਦਾਲ ਆ, ਰਾਜਮਾ, ਚਨੇ ਤੇ ਪਨੀਰ ਦੀ ਭੁਰਜੀ ਆ ਤੇ ਆਲੂ ਸ਼ਾਹੀ ਪਨੀਰ ਆ।
ਪਤੀਲੇ ਤੂੰ ਤਿੰਨ ਕੁ ਰੱਖੇ ਆ, ਸਬਜ਼ੀਆਂ ਤੂੰ ਦਸ ਗਿਣਾਤੀਆਂ ਵਾ, ਬਾਕੀ ਸਬਜ਼ੀਆਂ ਪਿੱਛੇ ਅਲਮਾਰੀ ਰੱਖੀਆਂ ਵਾ।
ਉਹ ਨਹੀਂ ਨਹੀਂ ਵੀਰ, ਲਾਗੇ ਰੋਡ ਆ, ਫਿਰ ਘੱਟਾ ਮਿੱਟੀ ਪੈਂਦਾ ਸਬਜ਼ੀਆਂ ਤੇ, ਤਾਂ ਕਰਕੇ ਪਿੱਛੇ ਰੱਖੀਆਂ ਵਾ।
ਚੱਲ ਏਦਾਂ ਕਰ, ਇੱਕ ਦਾਲ ਫਰਾਈ ਕਰ ਦੇ ਤੇ ਨਾਲ ਇੱਕ ਪਨੀਰ ਦੀ ਭੁਰਜੀ ਕਰਦੀ, ਤੇ ਨਾਲੇ ਰੋਟੀ ਕਿਹੜੀ ਕਿਹੜੀ ਆਪਣੇ ਕੋਲ?
ਰੋਟੀ ਆਪਣੇ ਕੋਲ ਮਿੱਸੀ, ਬਾਜਰੇ ਦੀ, ਜਵਾਰ ਦੀ ਤੇ ਤੰਦੂਰੀ ਤੇ ਲੱਛਾ ਪਰੌਂਠਾ ਤੇ ਨਾਨ।
ਕੀ ਹਾਲ ਆ ਨਿੱਕੇ ਵੀਰ?
ਉਹ ਇਸ ਟਾਈਮ ਆਪਣੇ ਕੋਲ ਕੋਈ ਵੀ ਨਹੀਂ ਹੈ। ਮਾਰੇ ਰੋਟੀ ਲਾਉਂਦੇ ਹੋ ਰਹੀ ਇੱਥੇ
ਫਿਰ ਹੈਗਾ ਵੀ ਤੁਹਾਡੇ ਕੋਲ?
ਸਿਰਫ ਤਵੇ ਦੀ ਰੋਟੀ ਕਣਕ ਵਾਲੀ।
ਤੇ ਕਿਹੜੀ ਕਿਹੜੀ ਸਬਜ਼ੀ ਆ?
ਕਣਕ ਵਾਲੀ।
ਵੇਖ ਲਾ ਜੇ ਸ਼ਾਨ ਪੂਰੇ ਵਾਲੀ ਚਾਹੀਦੀ, ਉਹ ਵੀ ਪਈ ਪਿੱਛੇ।
ਉਹ ਚੱਲ ਏਦਾਂ ਕਰ, ਕਣਕ ਵਾਲੀਆਂ ਦਸ ਰੋਟੀਆਂ ਦੇ ਦੇ।
ਉਹ ਕੋਈ ਗੱਲ ਹੀ ਕਰ ਦਿੰਨੇ ਆ।
ਪਤੀਲੇ ਤੂੰ
ਉਹ ਮਾੜੂ ਜਾ ਨਾਲੇ ਜਾ ਕੇ ਭਾਈ ਨੂੰ ਪਾਣੀ ਦੇ ਗਿਆ ਤੇ ਨਾਲੇ ਟੇਬਲ ਤੇ ਕੱਪੜਾ ਮਾਰ ਕੇ ਆ।
ਮਾੜੂ ਇਹ ਕਿਤਨਾ ਮਾੜਾ ਲੱਗਣ ਡਿਆ ਵਾ?
ਵੀਰ ਲਾਗੇ ਰੋਡ
ਗੁੱਜਰਾਂ ਦੇ ਕੱਟੇ ਨੂੰ ਫਿੱਟਿਆ ਫਿਰਦਿਆ।
ਚੱਲ ਏਦਾਂ ਕਰ, ਇੱਕ ਦਾਲ ਫਰਾਈ
ਨਹੀਂ ਵੀਰ, ਜਦੋਂ ਹੜਕੋ ਆਇਆ ਸੀ ਉਦੋਂ ਮਾੜਾ ਸੀ ਇਹ ਤਾਂ ਇੱਥੇ ਫਰੀ ਦਾ ਰਾਸ਼ਨ ਖਾ ਖਾ ਹੀ ਹੁਣ ਮੋਟਾ ਹੋ ਗਿਆ। ਰੋਟੀ ਆਪਣੇ ਕੋਲ ਮਿੱਸੀ, ਬਾਜਰੇ ਦੀ, ਜਵਾਰ ਦੀ, ਤੰਦੂਰੀ ਤੇ ਲੱਛਾ ਪਰੌਂਠਾ ਤੇ ਨਾਨ। ਉਹ ਇਸ ਟਾਈਮ ਆਪਣੇ ਕੋਲ ਕੋਈ
ਉਹ ਆ ਕਿਹੜਾ ਚੋਰ ਰੱਖਿਆ ਚੜ੍ਹਦੀ ਕਲਾ?
ਇਹ ਜਦੋਂ ਤੇਰੇ ਵਰਗਾ ਕੋਈ ਜ਼ਿਆਦਾ ਆਫਰ ਜੇ ਨਾ ਖਾ ਕੇ ਰੋਟੀ ਤੇ ਉਹਨੂੰ ਦੇਈਦਾ ਵਾ।
ਇਹ ਉਹੀ ਆ ਜਿਹੜਾ ਬੱਸਾਂ 'ਚ ਮਿਲਦਾ?
ਓਏ ਬੱਸਾਂ ਵਾਲਾ ਨਹੀਂ ਭਰਾਵਾ, ਲੁਧਿਆਣੇ ਮੰਗਾਇਆ ਸਪੈਸ਼ਲ।
ਕਾਹਦੇ ਕਾਹਦੇ ਕੰਮ ਆਉਂਦਾ ਵਾ?
ਰੋਟੀਆਂ ਦੇ ਦੇ।
ਇਹ ਵੀਰ ਜਿੱਦਾਂ ਪੇਟ 'ਚ ਗਰਮੀ ਗੁਰਮੀ ਹੋਵੇ ਜਾਂ ਪੇਟ ਖਰਾਬ ਹੋਵੇ, ਪੇਟ ਦਰਦ ਹੁੰਦੇ, ਮਤਲਬ ਕਿ ਪੇਟ ਦੀਆਂ ਸਾਰੀਆਂ ਬਿਮਾਰੀਆਂ ਵਾਸਤੇ ਆ।
ਏਦਾਂ ਕਰ, ਦੋਵੇਂ ਪੈਕ ਕਰਦੇ, ਜਾਂਦਾ ਮੈਂ ਲੈ ਆਉਣਾ।
ਗੁੱਜਰਾਂ ਦੇ ਕੱਟੇ ਨੂੰ ਫਿੱਟਿਆ ਫਿਰਦਿਆ।
ਉਹ ਸਿਲੰਡਰ ਨੂੰ ਬੜਾ ਲੰਮੇ ਪਾਇਆ ਨੂੰ, ਕੀ ਗੱਲ, ਥੱਕ ਗਿਆ ਵਾ?
ਉਹ ਨਹੀਂ ਭਾ, ਉਹ ਚ ਗੈਸ ਜੰਮ ਗਈ ਤਾਂ ਕਰਕੇ ਲੰਮੇ ਪਾਇਆ ਉਹਨੂੰ।
ਗੈਸ ਜੰਮ ਗਈ ਆ? ਕੀ ਗੱਲ, ਫਰਿੱਜ 'ਚ ਰੱਖਿਆ ਸੀ?
ਉਹ ਚੱਲ ਉਹਨੂੰ ਛੱਡ, ਤੂੰ ਹੀ ਆਇਆ ਕਿੱਥੋਂ ਜੋ?
ਓਏ ਆਏ ਅਸੀਂ ਮਾਲਵਿਓਂ।
ਕੂੜੀ ਤੇ ਤੇਰੀ ਮਾਲਵੇ ਵਾਲੀ ਲੱਗਣ ਨਹੀਂ ਡਈ। ਇਹ ਜਦੋਂ ਤੇਰੇ ਵਰਗਾ
ਉਹ ਭਰਾ, ਇਲਾਕਾ ਤੇ ਮੇਰਾ ਮਾਝਾ ਹੀ ਆ, ਉਹ ਮਾਲਵੇ ਵੀਰ ਦੇ ਸਹੁਰੇ ਹੀ ਉੱਥੇ ਗਏ ਹਾਂ।
ਇਹ ਉਹੀ ਆ ਜਿਹੜਾ ਬੱਸਾਂ 'ਚ ਮਿਲਦਾ?
ਕਿਉਂ ਇਹਨੂੰ ਕਿਸੇ ਨੇ ਇੱਥੇ ਰਿਸ਼ਤਾ ਨਹੀਂ ਕੀਤਾ?
ਓਏ ਬੜੀ ਲੰਮੀ ਚੌੜੀ ਕਹਾਣੀਆਂ ਛੱਡ ਤੂੰ। ਉਹ ਤੂੰ ਇਹ ਦੱਸ, ਦਾਲ 'ਚ ਮੱਖਣੀ ਪਾ ਦਿੰਦੇ ਹੋ?
ਜੇ ਤੂੰ ਕਹਿੰਦਾ ਰੇਤਾ ਪਾ ਦਿੰਨੇ ਆ, ਜਾਂ ਉਥੋਂ ਬੱਜਰੀ ਫੜ ਲਿਆ ਉਹ ਪਾ ਦਿੰਨੇ ਆ। ਸਾਨੂੰ ਤੇ ਪਾ ਜੋ ਕਵੇਂਗਾ ਹੀ ਤੇ ਪਾ ਹੀ ਦੇਣਾ। ਉਹ ਮਾੜੂ ਤੂੰ ਵੀ ਆ ਜਾ ਵਾ, ਜਿੱਥੇ ਜਾਣਾ ਦਹੀਂ ਵਾਂਗੂ ਜਾਮੀ ਜਾਣਾ ਆ।
ਇਹ ਉਹ ਸਿਲੰਡਰ ਨੂੰ ਬੜਾ ਲੰਮੇ ਪਾਇਆ।
ਲੱਸੀ ਹੈਗੀ ਆਪਣੇ ਕੋਲ?
ਲੱਸੀ ਨੀ, ਪਿੱਛੇ ਵਾੜੇ 'ਚ ਵੱਛੀ ਆ, ਉਹ ਸੂਗੀ ਤੇ ਫੇਰ ਬਣੂ ਲੱਸੀ।
ਅਖਬਾਰ ਵੀ ਵੇਖ ਲੈਂਦਾ ਕਰ, ਸਾਰੀ ਦਿਹਾੜੀ ਮੇਰੀ ਜਾਨ ਖਾਧੀ ਹੁੰਦੀ ਹੈ।
ਅਖਬਾਰ 'ਚ ਵੀ ਤੂੰ ਫੋਟੋਆਂ ਹੀ ਵੇਖਣੀਆਂ, ਪੜਨਾ ਤੈਨੂੰ ਨਹੀਂ ਆਉਂਦਾ। ਅਖਬਾਰ ਰੱਖ ਕੇ ਤੇ ਰੋਟੀਆਂ ਲਾ। ਕੁੜੀ ਤੇ ਤੇਰੀ ਵਾਲੀ ਲੱਗਣ ਨਹੀਂ ਡਈ।
ਉਹ ਭਰਾ ਇਲਾਕਾ ਤੇ ਮੇਰਾ ਮਾਝਾ ਹੀ ਆ।
ਉਹ ਢਾਬੇ ਤੇ ਤੁਸੀਂ ਦੋਵੇਂ ਹੁੰਦੇ ਹੋ?
ਉਹ ਮਾਲਵੇ ਵੀਰ ਦੇ ਸਹੁਰੇ ਹੀ ਉੱਥੇ ਗਏ ਹਾਂ।
ਆਹੋ।
ਉਹ ਕੀ ਗੱਲ, ਤੁਹਾਨੂੰ ਦੋਵਾਂ ਨੂੰ ਡਰ ਨਹੀਂ ਲੱਗਦਾ ਇੱਥੇ?
ਕਿਉਂ, ਢਾਬਾ ਸਾਡਾ ਜੰਗਲਾਂ ਜਿਹਾ,
ਕਿਉਂ ਇਹਨੂੰ ਤੇ ਇੱਥੇ ਰਿਸ਼ਤਾ ਨਹੀਂ ਦੇਣਾ?
ਇਹਨੂੰ ਇਹ ਬੜੀ ਲੰਮੀ ਚੌੜੀ ਕਹਾਣੀ ਇਹ ਦੱਸ, ਦਾਲ ਚ ਮੱਖਣੀ ਪਾ ਦਿੰਦੇ ਹੋ?
ਸਾਰੀ ਦਿਹਾੜੀ ਇੱਥੇ ਰੌਣਕ ਲੱਗੀ ਰਹਿੰਦੀ ਆ।
ਜੇ ਤੂੰ ਕਹਿੰਦਾ ਰੇਤਾ ਪਾ ਦਿੰਨੇ ਆ ਜਾਂ ਉਥੋਂ ਬਜਰੀ
ਉਹ ਮੈਨੂੰ ਤੇ ਕਿਤੇ ਰੌਣਕ ਲੱਗਣ ਨਹੀਂ ਡਈ।
ਉਹ ਰੌਣਕ ਇੱਥੇ ਨਹੀਂ ਭਰਾਵਾ, ਬਾਹਰ ਸੜਕ ਤੇ ਲੱਗੀ ਰਹਿੰਦੀ ਆ।
ਫੜ ਲਿਆ, ਉਹ ਪਾ ਦਿੰਨੇ ਆ। ਸਾਨੂੰ ਤੇ ਭਾ ਜੋ ਕਵੇਂਗਾ ਹੀ ਤੇ ਪਾ ਹੀ ਦੇਣਾ। ਉਹ ਮਾੜੂ ਤੂੰ ਵੀ ਆ ਜਾ ਵਾ, ਜਿੱਥੇ ਜਾਣਾ ਦਹੀਂ ਵਾਂਗੂ ਜੰਮ ਹੀ ਜਾਣਾ
ਉਹ ਢਾਬਾ ਚੌਵੀ ਘੰਟੇ ਖੁੱਲ੍ਹਾ ਰਹਿੰਦਾ ਵਾ?
ਆਹੋ, ਖੁੱਲਾ ਹੀ ਰਹਿੰਦਾ ਭਾਜੀ, ਬੂਹਾ ਬਾਰੀ ਤੇ ਹੈ ਨਹੀਂ ਕੋਈ।
ਆ। ਲੱਸੀ ਨੀ ਪਿੱਛੇ ਵਾੜੇ 'ਚ ਵੱਛੀ ਆ, ਉਹ ਸੂਗੀ ਤੇ ਫੇਰ ਬਣੂ ਲੱਸੀ।
ਉਹ ਕਿੱਦਾਂ ਨਹਾਉਣ ਨੂੰ ਪਾਣੀ ਆਇਆ ਇੱਥੇ?
ਆਹੋ, ਆ ਪਿੱਛੇ ਬੰਬੀ ਆ।
ਆ ਮਾੜੂ ਨੂੰ ਨਹਾ ਲਿਆ ਕਰੋ ਕਿ ਜਾਂ ਇਹਨੂੰ ਭਾਂਡੇ ਭੁੰਡੇ ਮਾਂਜਣ ਤੇ ਰੱਖਿਆ ਵਾ?
ਅਖਬਾਰ ਵੀ ਵੇਖ ਲੈਂਦਿਆ ਕਰ, ਸਾਰੀ ਦਿਹਾੜੀ ਮੇਰੀ ਜਾਨ ਖਾਧੀ ਹੁੰਦੀ ਹੈ।
ਇਹ ਭਾਂਡੇ ਧੋਣ ਲੱਗਾ ਹੀ ਬੜਾ ਨਾਂ ਲੈਂਦਾ ਆ।
ਅਖਬਾਰ 'ਚ ਵੀ ਤੂੰ ਫੋਟੋਆਂ ਹੀ ਵੇਖਣੀਆਂ, ਪੜ੍ਹਨਾ ਤੈਨੂੰ ਆਉਣੀ ਆਉਂਦਾ।
ਓਏ ਭਾਂਡੇ ਵਾਲੇ ਟੱਬ 'ਚ ਵੜ ਕੇ ਨਹਾਉਂਦਾ ਵਾ?
ਅਖਬਾਰ ਲੈ ਕੇ ਤੇ ਰੋਟੀਆਂ ਲਾ।
ਉਹ ਨਹੀਂ ਵੀਰ, ਇਹੋ ਜਿਹੀ ਨਹੀਂ ਗੱਲ, ਨਹਾਉਂਦਾ ਤੇ ਵੈਸੇ ਰੋਜ਼ ਹੀ ਆ, ਓਦਾਂ ਵੇਖਣ ਨੂੰ ਹੀ ਨਹੀਂ ਲੱਗਦਾ।
ਉਹ ਢਾਬੇ ਤੇ ਤੁਸੀਂ ਦੋਵੇਂ ਹੁੰਦੇ ਹੋ?
ਉਹ ਗੱਲ ਸੁਣ ਲੈ ਮੇਰੀ, ਮੇਰੇ ਨਹਾਉਣ ਨਹਾਉਣ ਦੀ ਕਿਸੇ ਨੇ ਗੱਲ ਨਹੀਂ
ਆਹੋ।
ਕੀ ਗੱਲ, ਤੁਹਾਨੂੰ ਦੋਵਾਂ ਨੂੰ ਡਰ ਨਹੀਂ ਲੱਗਦਾ ਇੱਥੇ?
ਕਰਨੀ। ਜਿਹੜੀ ਗੱਲ ਹੈਗੀ ਆਪਸ ਚ ਕਰੋ, ਮੈਨੂੰ ਤੇ ਮਾਰ ਗਿਆ ਤੰਦੂਰ ਦਾ ਧੂੰਆਂ।
ਕਿਉਂ ਢਾਬਾ ਸਾਡਾ ਜੰਗਲਾਂ ਜਿਹਾ, ਸਾਰੀ ਦਿਹਾੜੀ ਇੱਥੇ ਰੌਣਕ ਲੱਗੀ ਰਹਿੰਦੀ ਆ।
ਗੇ ਨਹਾਉਂਦੇ।
ਉਹ ਮੈਨੂੰ ਤੇ ਕਿਤੇ ਰੌਣਕ ਲੱਗਣ ਨਹੀਂ ਡਈ।
ਉਹ ਰੌਣਕ ਇੱਥੇ ਨਹੀਂ ਭਰਾਵਾ, ਬਾਹਰ ਸੜਕ ਤੇ ਲੱਗੀ ਰਹਿੰਦੀ ਆ।
ਓਏ ਕਿੱਥੋਂ ਫੜ ਕੇ ਲਿਆਂਦਾ ਪੁਸ਼ਪਾ ਰਾਜ?
ਢਾਬਾ ਚੌਵੀ ਘੰਟੇ ਖੁੱਲ੍ਹਾ ਰਹਿੰਦਾ ਵਾ?
ਬਹੁਤਾ ਤਵਿਆ ਫਿਰਨ ਡਿਆ ਜੇ।
ਆਹੋ, ਖੁੱਲਾ ਹੀ ਰਹਿੰਦਾ ਭਾਈ, ਬੂਹਾ ਬਾਰੀ ਤੇ ਹੈ ਨੀ ਕੋਈ।
ਉਹ ਭਾ, ਤੂੰ ਵੀ ਹੱਦ ਕਰਦਾ ਆ, ਤਾਂ ਬਹਿਣਾ ਤੇ ਹੋਰ ਕੀ ਕਰੇ? ਤੂੰ ਇੱਥੇ ਰੋਟੀ ਖਾਣ ਆਇਆ ਕਿ ਮੁੰਡਾ ਵੇਖਣ ਆਇਆ ਜੋ?
ਕਿੱਦਾਂ ਨਹਾਉਣ ਨੂੰ ਪਾਣੀ ਆਇਆ ਇੱਥੇ?
ਆਹੋ, ਆ ਪਿੱਛੇ ਬੰਬੀ ਆ।
ਆ ਮਾੜੂ ਨੂੰ ਨਹਾ ਲਿਆ ਕਰੋ ਕਿ ਜਾਂ ਇਹਨੂੰ ਭਾਂਡੇ ਭੁੰਡੇ ਮਾਂਜਣ ਤੇ ਰੱਖਿਆ ਵਾ?
ਇਹ ਭਾਂਡੇ ਧੋਣ ਲੱਗਾ ਹੀ ਬੜਾ ਨਾਂ ਲੈਂਦਾ ਆ।
ਓਏ ਭਾਂਡੇ ਵਾਲੇ ਟੱਬ 'ਚ ਵੜ ਕੇ ਨਹਾਉਂਦਾ ਵਾ?
ਹਾਂਜੀ ਦੋਸਤੋ, ਦੱਸਿਓ ਫਿਰ ਕਿਵੇਂ।